ਸਮਰਾਲਾ ਵਿਖੇ ਸੁਨਿਆਰੇ ਦੀ ਦੁਕਾਨ ਤੋਂ ਸੋਨੇ ਦੀ ਮੁੰਦੀਆਂ ਦਾ ਡੱਬਾ ਲੁੱਟ ਕੇ ਅਣਪਛਾਤਾ ਲੁਟੇਰਾ ਆਪਣੀ ਗੱਡੀ ਦੇ ਵਿੱਚ ਫਰਾਰ ਹੋ ਗਿਆ। ਦੁਕਾਨਦਾਰ ਦੇ ਭਰਾ ਰੂਪਕ ਵਰਮਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਵਿਅਕਤੀ ਗਾਹਕ ਬਣ ਕੇ ਦੁਕਾਨ ਦੇ ਵਿੱਚ ਆਇਆ ਅਤੇ ਉਸਦੇ ਭਰਾ ਤੋਂ ਸੋਨੇ ਦੀਆਂ ਮੁੰਦੀਆਂ ਦਿਖਾਉਣ ਬਾਰੇ ਕਹਿਣ ਲੱਗਿਆ। ਉਸ ਨੂੰ ਅਜੇ ਮੁੰਦੀਆਂ ਦਿਖਾ ਹੀ ਰਿਹਾ ਸੀ ਕਿ ਇਹ ਲੁਟੇਰਾ ਮੌਕਾ ਦੇਖਦੇ ਹੀ ਸੋਨੇ ਦੀਆਂ ਮੁੰਦੀਆਂ ਦਾ ਡੱਬਾ ਚੁੱਕ ਕੇ ਫਰਾਰ ਹੋ ਜਾਂਦਾ ਹੈ, ਜਿਸ ਵਿੱਚ ਕਰੀਬ ਦਸ ਤੋਂ ਬਾਰਾਂ ਸੋਨੇ ਦੀਆਂ ਮੁੰਦੀਆਂ ਸਨ। ਸਾਰੀ ਘਟਨਾ ਸੀਸੀਟੀਵੀ ਫੁਟੇਜ ਵਿੱਚ ਕੈਦ ਹੋ ਗਈ ਅਤੇ ਇਸ ਬਾਰੇ ਸਮਰਾਲਾ ਪੁਲਿਸ ਨੂੰ ਦੱਸ ਦਿੱਤਾ ਗਿਆ ਹੈ। ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਵਿੱਚ ਜੁਟ ਗਈ ਹੈ।
ਕੀ ਦੁਕਾਨ ਦਾ ਕੀ ਨਾਮ ਹੈ?
ਮੈਂ ਦੀਪਕ ਵਰਮਾ ਜੀ, ਮਾਲਕ ਬੰਧਨ ਜੁਐਲਰ।
ਕਾਫੀ ਟਾਈਮ ਵੀਹ ਮਿੰਟ ਬਰੀ।
ਤੇ
ਵਾਪਰੀ ਹੈ, ਕਿੰਨੇ ਵਜੇ ਦੀ ਘਟਨਾ ਹੈ?
ਕੋਈ ਸਵਾ ਕੁ ਸੱਤ ਵਜੇ ਇੱਕ ਬੰਦਾ ਆਇਆ, ਦੋ ਲੇਡੀਜ਼ ਦੇ ਨਾਲ ਹੀ ਆਇਆ। ਉਹ ਐਂਟਰ ਕੀਤਾ, ਮੈਨੂੰ ਲੱਗਿਆ ਉਹਨਾਂ ਦੇ ਨਾਲ ਆਇਆ ਉਹ। ਬੈਠਾ ਰਿਹਾ ਜੀ ਉਹ। ਮੈਨੂੰ ਕਹਿੰਦਾ ਜੈਂਟਸ ਰਿੰਗਾਂ ਦਿਖਾਇਓ। ਮੈਂ ਉਹਨੂੰ ਦਿਖਾਤੇ ਜੀ ਦੋ ਡੱਬੇ। ਉਹ ਦੇਖਦਾ ਰਿਹਾ, ਦੇਖਦਾ ਰਿਹਾ, ਰਿੰਗਾਂ ਪਾ ਪੂ ਕੇ ਦੇਖ ਕੇ ਫਿਰ ਇੱਕ ਡੱਬਾ ਲੈ ਕੇ ਜੀ ਬਾਹਰ, ਗੱਡੀ ਸਟਾਰਟ ਖੜੀ ਸੀ ਉਹਦੀ, ਇੱਕਦਮ ਭੱਜ ਕੇ ਉਹ 'ਚ ਵੜ ਗਿਆ ਜੀ।
ਕਿਹੜੀ ਗੱਡੀ ਸੀ?
ਕਰੇਟਾ ਗੱਡੀ ਸੀਗੀ ਜੀ।
ਕਿੰਨੀਆਂ ਕੁ ਉਹ 'ਚ ਜੁਐਲਰੀ ਸੀਗੀ ਜਿਹੜੀ ਮੁੰਦੀਆਂ ਦੀ ਗੱਲ?
ਦੇਖੋ ਜੀ, ਹਾਲੇ ਕੁਛ ਨਹੀਂ ਪਤਾ। ਇੱਕ ਡੱਬੇ 'ਚ ਬਾਰਾਂ ਰਿੰਗਾਂ ਲ- ਲੱਗੀਆਂ ਹੋਈਆਂ ਸੀਗੀਆਂ। ਐਸਟੀਮੇਟ ਚਾਰ ਪੰਜ ਗ੍ਰਾਮ ਦੀ ਤਾਂ ਇੱਕ ਰਿੰਗ ਸੀਗੀ ਉਹਦੀ।
ਦੁਕਾਨ ਦੇ ਵਿੱਚ ਕਿੰਨਾ ਸਮਾਂ ਬਤੀਤ ਕੀਤਾ ਜੀ ਉਹਨੇ?
ਹਾਂਜੀ।
ਕਿੰਨਾ ਕੁ ਟਾਈਮ ਰਿਹਾ ਉਹ ਦੁਕਾਨ ਦੇ ਵਿੱਚ?
ਦੁਕਾਨ ਤੇ ਪੰਦਰਾਂ ਵੀਹ ਮਿੰਟ ਰਿਹਾ ਜੀ, ਬੈਠਾ ਰਿਹਾ।
ਲਗਭਗ ਗੱਲ ਕਰੀਏ ਤਾਂ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਲਾ ਲਓ ਜੀ ਛੇ ਲੱਖ ਦਾ ਤਾਂ ਹੋਊਗਾ ਜੀ।
ਜਦੋਂ ਕਰੇਟਾ ਰੁਕਦੀ ਆ, ਉੱਥੋਂ ਤੇ ਲਾ।
ਉਹ ਤਾਂ ਉੱਥੋਂ ਤੋਂ ਲਾਵਾਂ।
ਕਿਵੇਂ ਲੱਗਦਾ ਵੀ ਜਿਹੜਾ ਹਲੇ ਦੁਕਾਨਾਂ ਬੰਦ ਨਹੀਂ ਹੋਈਆਂ ਹੈਗੀਆਂ ਤੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ, ਪਤਾ ਵੀ ਨਹੀਂ ਲੱਗਿਆ ਹੈਗਾ?
ਨਾ ਜੀ, ਮੈਂ ਮਗਰ ਵੀ ਗਿਆ ਪਰ ਨਹੀਂ ਪਤਾ ਲੱਗਿਆ ਜੀ।
ਰਿਪੋਰਟ ਦਰਜ ਕਰਾਤੀ ਹੈ ਪੁਲਿਸ ਨੂੰ?
ਹਾਂ ਜੀ, ਕਰਾਤੀ ਜੀ।
ਪਤਾ ਲੱਗਿਆ ਜੀ ਕਿੱਧਰ ਨੂੰ ਗਿਆ ਕੁਛ?
ਚਾਵਾ ਰੋਡ ਨੂੰ ਗਿਆ ਸੀ ਜੀ।
ਨੇ ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਆ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਆ ਸਿਰੋਂ ਰੋਡਾ ਹੈ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਵੇਂ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ ਚਾਰ ਸੌ ਵੀਹ ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ, ਤਿੰਨ ਚਾਰ ਤੋਲੇ ਮੇਰੇ ਖਿਆਲ ਸ਼ਾਇਦ ਸੀ ਉਹਦੇ ਵਿੱਚ, ਪੰਜ ਛੇ ਮੁੰਦਰੀਆਂ ਉਹ ਲੈ ਕੇ ਜਿਹੜਾ ਭੱਜ ਗਿਆ। ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, ਚਾਰ ਸੌ ਵੀਹ, ਉਸ ਨੇਚਰ ਦਾ ਬੰਦਾ ਇਹ।
ਕਾਰ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ ਪੀਵੀ ਦਸ ਐਚ ਵਾਈ ਆ ਜਾਂ ਐਚ ਏ ਹੋ ਸਕਦਾ, ਪਚਾਸੀ ਜ਼ੀਰੋ ਤਿੰਨ ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ, ਦੇਖਦੇ ਹਾਂ ਅੱਗੇ।